श्रीकाल जी मेरा नाम सीताराम दास प्रपन्नाचार्य है मैं अपने डेरे में बैठा हुआ था तो मैंने देखा कुछ आवाज़ आ रही है फिर आवाज़ आने के उपरान्त देखा तो 25 20-25 बंदे ऊपर की तरफ चढ़ रहे थे लाठी डंडे और थे इधर हथियार के साथ फिर वो कब्जा करने के मशरफ़ से आ रहे थे फिर हम बाहर आए तो हमारे ऊपर डायरेक्ट वे लोग मारामारी चालू कर दिए फिर हमें बहुत सारा मार मारे फिर जो है तो हमारे दो भक्तों ने आया फिर हमारी सुरक्षा की ये के साथ है, जी तो हाँ तेज हथियार हथियार और लाठी डंडों के साथ में थे जो वहाँ लकड़ी थी सब उठा उठा के उससे वार कर रहे थे हम, हमारे भक्तों को भी मारे तो हमको भी मारपीट किए हुए लोग जब मारे थे तो क्या बोल रहे थे बोल रहे थे कि तुम डेरे से नट जाओ तुम यहाँ क्यों हो हम अपना आदमी बिठाएंगे कब्जा करने के मसरब से आ रहे थे जबकि असी सब कागज पत्र के साथ मेरा नाम सुनील राणा पेंडल थप्पड़ ਤੇ ਸਾਡੇ ਮਹਾਰਾਜ ਜੀ ਪਰ ਸੇਵਾਦਾਰ ਹੈ ਜੀ ਇਹ ਆਪਣੇ ਮਹੰਤ सीताराम ਦਾਸ ਜੀ ਅੱਜ ਤੋਂ 10 ਮਹੀਨੇ ਪਹਿਲਾਂ ਇਹਨਾਂ ਨੂੰ ਮਹੰਤ ਵੰਤਿਕਾ ਗਿਰ ਜੀ ਉਹ ਸਮਾਗੇ ਸੀਗੇ ਉਹ ਇਹਨਾਂ ਨੂੰ ਆਪਣੀ ਜਗ੍ਹਾ ਤੇ ਗੱਦੀ ਤੇ ਬਿਠਾ ਕੇ ਗਏ ਸੀਗੇ ਤੇ ਪਿੰਡ ਦੇ ਕੁਸ਼ ਸ਼ਰarati ਤੱਤ ਹੈ ਜਿੱਦਾਂ ਜਾਲੂ ਹੋ ਗਿਆ ਜੈਨਕ ਤੇ ਇਹ ਵਿੱਚ ਲੰਬੜਦਾਰ ਪ੍ਰਵੀਨ ਵੀ ਹੈ ਜੀ ਤੇ ਅਮਰੀਕ ਲੁਧਿਆਣੇ ਦੇ ਦੋ ਤਿੰਨ ਬੰਦੇ ਤੇ ਅੱਜ ਉਹਨਾਂ ਨੇ ਦੁਪਹਿਰ ਨੂੰ ਕਰੀਬ 12:30 1 ਵਜੇ ਦੇ ਵਿੱਚ ਵਿੱਚ ਉੱਪਰ ਡੇਰੇ ਦੇ ਉੱਪਰ ਆ ਕੇ ਇਹਨਾਂ ਤੇ ਜਾਨਵਾਰਾਂ ਦਾ ਹਵਲਾ ਕੀਤਾ ਉਹ ਸਾਡੇ ਕੋਲ ਸੀਸੀਟੀਵੀ ਦੀ ਕੈਮਰਾ ਵਿੱਚ ਰਿਕਾਰਡਿੰਗ ਵੀ ਹੈਗੀ ਹੈ ਜੀ ਤੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੂੰ ਜਾਨਵਾਰਾਂ ਦੀ ਧਮਕੀ ਦਿੱਤੀ ਤੇ ਗਲਾਂ ਕੱਡੀਆਂ ਦੇਨ ਨੂੰ ਤੇ ਹੱਥ ਤੇ ਈ ਧਾਰ ਹਥਿਆਰ ਨਾਲ ਬਾਰਵੀਂ ਕੀਤੀ ਜੀ ਇਹ ਕੀ ਮੰਗ ਕਰਦੇ ਦੋਸਤੋ ਅਸੀਂ ਸਰ ਪ੍ਰਸ਼ਾਸਨ ਕੋਲ ਅਹੀ ਮੰਗ ਕਰਦੇ ਆਂ ਕਿ ਸਾਨੂੰ ਸਾਡੇ ਸੰਤਾਂ ਨੂੰ ਨਿਆਂ ਮਿਲੇ ਨੇਤਾ ਸਾਡਾ ਹਿੰਦੂ ਜੀ ਸੰਗਠਨ ਹੈ ਫਿਰ ਇਹ ਮੁੱਦਾ ਬਦੂਗਾ ਕਿਉਂਕਿ ਸੰਤਾਂ ਨਾਲ ਸਾਡੇ ਕੋਲ ਵੀਡੀਓ ਹੈ ਜੀ ਸੀਸੀਟੀਵੀ ਕੈਮਰੇ ਵਿੱਚ ਸਾਰਾ ਰਿਕਾਰਡ ਹੋਇਆ ਜੀ ਉਹ ਸਾਨੂੰ ਇਨਸਾਫ ਚਾਹੀਦਾ ਈ ਬਸ ਜਿਹੜੇ ਬੰਦੇ ਆ ਇਹ ਘਟਨਾ ਸਾਹਮਣੇ ਆਈ ਹੈ ਇਹ ਬਹੁਤ ਦੁਖਦਾਈ ਘਟਨਾ ਆ ਜਦੋਂ ਪਤਾ ਲੱਗਾ ਕਿ ਸੰਤ ਮਹਾਪੁਰਸ਼ਾ ਤੇ ਐਦਾਂ ਹਮਲਾ ਹੋਇਆ ਬਹੁਤ ਇਹ ਗੱਲ ਬਹੁਤ ਨਿੰਦਣਯੋਗ ਆ ਸਾਰਿਆਂ ਨੂੰ ਪਤਾ ਕਿ ਵੀਡੀਓ ਵਿੱਚ ਰਿਕਾਰਡਿੰਗ ਚ ਸਾਰਾ ਕੁਝ ਆਇਆ ਹੋਇਆ ਕਿ ਇੱਕ ਸੰਤ ਮਹਾਪੁਰਸ਼ਾ ਤੇ ਜਾਨਲੇਵਾ ਹਮਲਾ ਹੋਇਆ ਤੇ ਇਸ ਕਰਕੇ ਬਹੁਤ ਮਾੜੀ ਘਟਨਾ ਆ ਕੀ ਮੰਗ ਕਰਦੇ ਸਾਡੇ ਅਸੀਂ ਇਹੀ ਮੰਗ ਕਰਦੇ ਆ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ ਤੇ ਪੁਰਸ ਪ੍ਰਸ਼ਾਸਨ ਵੀ ਇਹੀ ਮੰਗ ਕਰਦੇ ਆ ਕਿ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੋ ਵੀ ਜਿਨ੍ਹਾਂ ਨੇ ਵੀ ਇਹ ਇੱਕ ਹਮਲਾ ਕੀਤਾ ਸੰਤਾ ਤੋਂ